ਬੀਬੀ ਕਰ ਰਹੀ ਹੈ ਪਾਠ ਬੈਠੀ। ਉਹ ਗੱਦੀਆਂ ਹੈਗੀਆਂ ਜਿਹੜੀਆਂ ਉਹ ਬਾਹਰਲੀਆਂ ਹੱਟ ਵਾਲੀਆਂ ਕੁਰਸੀਆਂ ਦੀਆਂ, ਪਰ ਅਸੀਂ ਅੰਦਰ ਆ ਗਏ ਸੀ ਮੀਂਹ ਮੂੰਹ ਭਿੱਜ ਨਾ ਜਾਣ, ਤੇ ਮੀਂਹ ਆ ਰਿਹਾ ਹਜੇ, ਆਪਾਂ ਨਹੀਂ ਰੱਖਦੇ ਉਹਨਾਂ ਨੂੰ। ਸੋ ਕੰਮ ਸਾਡਾ ਬਹੁਤ ਖਲਾਰਾ ਪਿਆ ਹਜੇ, ਤੁਹਾਨੂੰ ਦਿਖਾ ਦਿੰਦੀ ਹਾਂ ਕਿੰਨਾ ਖਲਾਰਾ ਹੈ। ਹੁਣ ਲਓ, ਪੂਰਾ ਖਲਾਰਾ ਹੀ ਖਲਾਰਾ ਦਿਖੂਗਾ ਹੁਣ ਸਾਰੇ ਪਾਸੇ। ਬਰਤਨ ਵੀ ਪਏ ਨੇ ਹਜੇ, ਤੇ ਕਰਦੇ ਆ ਕੋਈ ਨਾ, ਜਦੋਂ ਲੱਗ ਜਾਂਗੇ ਨਾ ਕੰਮ ਤਾਂ ਜਦੋਂ ਲੱਗ ਜੋ ਹੋ ਹੀ ਜਾਂਦਾ। ਹੁਣ ਮੈਂ ਚਾਦਰਾਂ ਚੁਦਰਾਂ ਬਦਲਦੀ ਹਾਂ, ਸਮਾਨ ਸਮੂਨ ਚੱਕਦੀ ਹਾਂ ਜੋ ਵੀ ਪਿਆ ਇੱਥੇ। ਲਓ ਜੀ, ਦੇਖੋ ਮਿੱਟੀ, ਐਂ ਤਾਂ ਤੁਹਾਨੂੰ ਨਜ਼ਰ ਨਹੀਂ ਆਉਂਦੀ, ਜਦੋਂ ਆਹ ਦੇਖੋ ਉਂਗਲ ਮਾਰਦੇ ਆ, ਉੱਪਰੋਂ ਮਿੱਟੀ ਮਿੱਟੀ ਆ, ਭਰਿਆ ਹੀ ਪਿਆ ਸਾਰਾ, ਆਹ ਮਿੱਟੀ ਨਾਲ ਭਰਿਆ ਪਿਆ। ਲੈ ਓਹੋ, ਬਹੁਤ ਜ਼ਿਆਦਾ ਮਿੱਟੀ ਹੋਈ ਪਈ ਆ। ਆਹ ਟੇਬਲ ਗੰਦ ਮੰਦ ਨਾਲ ਭਰਿਆ ਪਿਆ ਸਾਰਾ। ਝਾੜਦੇ ਆ ਹੁਣ, ਕਰਦੇ ਆ ਕੰਮ ਇਹਦਾ। ਬਾਹਰ ਵੀ ਮੈਂ ਟੇਬਲ ਤੇ ਮਾਰ ਕੇ ਆਈ ਹਾਂ, ਬਹੁਤ ਮਿੱਟੀ ਸੀਗੀ। ਉਹ ਨਹੀਂ ਪਤਾ ਲੱਗਦਾ, ਜਦੋਂ ਉਂਗਲਾਂ ਜਿਹੀਆਂ ਮਾਰਦੇ ਆ ਨਾ ਉੱਪਰ, ਉਦੋਂ ਪਤਾ ਲੱਗਦਾ। ਆਹ ਟੇਬਲ ਤੇ ਮੈਂ ਕੱਪੜਾ ਮਾਰ ਗਈ ਸੀ, ਪਰ ਆਹ ਚੇਅਰਸ ਬਹੁਤ ਮਿੱਟੀ ਨਾਲ ਭਰੀਆਂ ਨੇ। ਇਹ ਤਾਂ ਚਲੋ ਹੈ ਵੀ ਬਾਹਰ ਪਈਆਂ ਸੀ ਹੱਟ ਦੇ ਵਿੱਚ। ਲਓ ਜੀ, ਤਾਕੀਆਂ ਖੋਲ ਕੇ ਝਾੜਦੀ ਹਾਂ। ਮੈਂ ਇੱਕ ਗੱਲ ਦੇਖੀ ਆ ਵੀ ਕੰਮ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਨਹੀਂ ਕਰਕੇ ਦਿੰਦਾ ਕਿ ਤੁਸੀਂ ਪਾਸੇ ਹੋ ਜਾਓ, ਮੈਂ ਕਰ ਦੂੰਗਾ, ਪਾਸੇ ਹੋ ਕੇ ਬੈਠ ਜਾਓ ਤੁਸੀਂ, ਹਨਾ। ਹੁਣ ਤੁਸੀਂ ਮਾਲੀ ਦਾ ਹੀ ਲਾ ਲਓ, ਜੇ ਮੈਂ ਬਾਹਰ ਨਾ ਨਿਕਲਦੀ ਤਾਂ, ਜੇ ਮੈਂ ਬਾਹਰ ਨਾ ਆਉਂਦੀ ਤਾਂ ਉਹਨੇ ਚਲੇ ਜਾਣਾ ਸੀਗਾ ਤੇ ਕੰਮ ਸਾਰੇ ਹੀ ਰਹਿ ਜਾਣਾ ਸੀ। ਵੈਸੇ ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਸਾਰਾ ਕੰਮ ਮੈਂ ਕਰਨਾ ਹੈ, ਪਰ ਇਦਾਂ ਕੋਈ ਨਹੀਂ ਕਰਦਾ, ਆਪ ਕੋਲੇ ਖੜ ਕੇ ਕਰਾਉਣਾ ਪੈਂਦਾ ਹੈ। ਮੈਂ ਹੁਣ ਸ਼ੀਸ਼ਾ ਵੀ ਖੋਲ੍ਹਣਾ ਚਾਹੁੰਦੀ ਹਾਂ, ਪਰ ਸਮਾਨ ਡਿੱਗੂਗਾ ਬਾਹਰ। ਬਹੁਤ ਮਿੱਟੀ ਹੋ ਜਾਂਦੀ ਹੈ, ਭਾਵੇਂ ਬੰਦ ਹੀ ਹੋਵੇ ਸਾਰਾ ਕੁਝ। ਚਲੋ ਕਮਰੇ ਨੂੰ ਥੋੜੀ ਹਵਾ ਵੀ ਲੱਗ ਜੂਗੀ।
ਲਓ ਜੀ, ਘਰ ਹੋ ਗਿਆ ਸਾਫ਼ ਸਾਰਾ। ਮੈਂ ਤੁਹਾਨੂੰ ਦਿਖਾ ਨਹੀਂ ਸਕੀ ਕਿਉਂਕਿ ਮੇਰੀ ਪ੍ਰੋਬਲਮ ਹੈਗੀ ਹੈ ਕਿ ਮੇਰੇ ਕੋਲ ਸਟੈਂਡ ਨਹੀਂ ਹੈਗਾ ਕੈਮਰੇ ਵਾਲਾ, ਉਹ ਮੈਂ ਲਿਆਉਣਾ ਹੈ। ਆਹ ਦੇਖੋ, ਸਾਰਾ ਕੁਝ ਸਾਫ਼ ਸੁਥਰਾ ਹੋ ਗਿਆ, ਸਾਰਾ ਘਰ ਸਾਫ਼ ਕਰਤਾ ਆਪਾਂ, ਸਾਰੀ ਮਿੱਟੀ ਝਾੜਤੀ। ਠੀਕ ਹੈ ਜੀ, ਤਾਕੀਆਂ ਤੁਕੀਆਂ ਖੋਲ੍ਹ ਕੇ ਐਨ ਟਚਨ ਬਣ ਗਿਆ ਘਰ। ਮਿਹਨਤ ਤਾਂ ਬਹੁਤ ਕਰਨੀ ਪਈ, ਥੱਕ ਗਈ ਮੈਂ। ਤੇ ਹੁਣ ਆਪਣਾ ਉੱਪਰਲਾ ਰਹਿ ਗਿਆ, ਉਹ ਆਪਾਂ ਕੱਲ੍ਹ ਨੂੰ ਕਰਾਂਗੇ ਹੁਣ। ਲਓ ਜੀ, ਅੰਬ ਦੇਖੀਏ ਆਪਾਂ ਆਪਣੇ। ਹਾਂ, ਆਹ ਤਿੰਨ ਅੰਬ ਤਾਂ ਬਹੁਤ ਵਧੀਆ ਪਏ ਆ।
ਵਾਹਿਗੁਰੂ ਆਖ ਕੇ ਤੋੜ ਲਾ।
ਤੇ ਆਹ ਕਾਣਾ ਹੋ ਗਿਆ ਇੱਕ, ਆਹ ਕਾਣਾ ਹੋ ਗਿਆ ਤੇ ਇੱਕ ਛੋਟਾ। ਚਾਰ ਅੰਬ ਵਧੀਆ ਨੇ ਆਹ ਵੱਡੇ, ਤੇ ਇੱਕ ਇੱਧਰ ਵੀ ਲੱਗਿਆ ਹੋਇਆ ਵੱਡਾ।
ਜਿਹੜਾ ਕਾਣਾ ਤੋੜ ਕੇ ਸੁੱਟ ਦੇ।
ਹਾਂ, ਇੱਕ ਆਹ, ਇਹ ਵੀ ਸਹੀ ਹੈ।
ਤੋੜ ਲਾ।
ਲੈ ਤੂੰ ਫੜ ਆਹ। ਮੈਂ ਤੋੜ ਗਏ। ਹੋਰ ਤਾਂ ਨਹੀਂ ਹੈ ਕੋਈ? ਇਹੀ ਹੈ। ਲਓ ਵੀ ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ।
ਬਾਬਾ ਜੀ, ਮਿੱਠੇ ਮਿੱਠੇ ਅੰਬ ਹੋਣ। ਵਾਹਿਗੁਰੂ।
ਵੱਡੇ ਵੱਡੇ ਅੰਬ ਤਾਂ।
ਇੱਥੇ ਰੱਖਾਂ?
ਇਹ ਤੋੜ ਕੇ ਸੁੱਟ ਦੇ, ਮਤਾ ਨਹੀਂ ਆਹ।
ਕਾਣਾ ਤੋੜ ਕੇ ਸੁੱਟ ਦੇ।
ਕਾਣਾ ਜਿਹਾ, ਹਾਂ।
ਕਾਰ ਵੀ ਧੋਣੀ ਅੱਜ। ਲਓ, ਆਹ ਹੋ ਗਿਆ ਕਾਣਾ, ਇਹਨੂੰ ਆਪਾਂ ਸੁੱਟ ਦਿੰਦੇ ਆਹ। ਛੋਟਾ ਹੈ ਜੀ।
ਇਹ ਰਹਿਣ ਦੇ।
ਇਹਨੂੰ ਆਈਂ ਰਹਿਣ ਦਿੰਨੀ ਆ।
ਰਹਿਣ ਦੇ। ਇਹ ਬਹੁਤ ਹੈ। ਹੋਰ ਹੈ ਨਹੀਂ।
ਲਓ ਵੀ, ਪੰਜ ਹੋ ਗਏ।
ਪੰਜ ਪਰਮੇਸ਼ਰ।
ਪੰਜਾਂ ਵਿੱਚ ਪਰਮੇਸ਼ਰ।
ਹਾਂ।
ਚਲੋ।
ਚਲ।
ਪਹਿਲੀ ਵਾਰ ਲੱਗੇ ਆ।
ਰੱਖ ਦੇ।
ਤੇ ਪੰਜ ਅੰਬ ਹੋ ਗਏ। ਇਹਨਾਂ ਨੂੰ ਧੋਣੇ ਆ, ਧੋ ਕੇ ਨਾ ਫਿਰ ਕਰਦੇ ਆ ਕਾਰਵਾਈ ਜਿਹੜੀ ਕਰਨੀ ਆ ਅਗਲੀ। ਆ ਕਾਣਾ ਸਿੱਟ ਦਿੰਨੀ ਆ।
ਆ।
ਚਲੋ। ਓ।
ਓਏ ਹੋਏ।
ਆਉਂਦਾ ਹੀ ਨਹੀਂ ਹੱਥ 'ਚ। ਕਾਣਾ ਕਿੱਧਰ ਗਿਆ?
ਕਮੀਜ਼ ਚ ਪਾ ਲਾ।
ਚਲੋ। ਆ।
ਚਲ। ਸਮੇਂ ਨੂੰ ਤਾਂ ਸੁੱਖ ਨਾਲ ਵਾਧੂ ਲੱਗ ਜਾਣ।
ਹਾਂ, ਪੈਰਾਂ ਨੂੰ ਘਾਹ ਲੱਗ ਗਿਆ ਹੋਊਗਾ ਮਣ ਪੱਕਾ ਫਲ।
ਹੁਣ ਮੌਸਮ ਗਿਆ।
ਬਸ ਹੁਣ।
ਹੋਰ ਇਹ ਤਾਂ ਫਿਰ ਲੱਗਣਗੇ। ਚਲੋ ਜੇ ਬੋਕਰ ਤਾਂ ਮਾਰਨੀ ਆ।
ਲਾਈਟ ਆ ਗਈ, ਸ਼ੁਕਰ ਹੈ, ਆ ਜਾ। ਆਪਾਂ ਤਾਂ ਸਾਰਾ ਕੰਮ ਨਿਬੇੜ ਕੇ ਬੈਠ ਗਏ ਤੇ ਭੈਣ ਜੀ ਹਜੇ ਨਹੀਂ ਆਏ। ਮੈਂ ਦੋ ਵਾਰੀ ਫੋਨ ਵੀ ਕਰ ਲਿਆ ਤੇ ਬਾਰਿਸ਼ ਹੁਣ ਹਟ ਗਈ ਹੈ, ਮੌਸਮ ਥੋੜਾ ਜਿਹਾ ਸਾਫ਼ ਹੋ ਗਿਆ ਹੁਣ ਤੇ ਆਪਾਂ ਸਾਰਾ ਕੰਮ ਨਿਬੇੜਤਾ। ਡਸਟਿੰਗ ਦਾ ਨੀਚੇ ਮੈਂ ਤੁਹਾਨੂੰ ਦਿਖਾਇਆ ਨਹੀਂ ਅਜੇ, ਨੀਚੇ ਸਾਰੀ ਡਸਟਿੰਗ ਆਪਣੀ ਹੋ ਗਈ ਹੈ ਤੇ ਬਸ ਉੱਪਰਲਾ ਪੋਰਸ਼ਨ ਰਹਿ ਗਿਆ, ਉਹ ਆਪਾਂ ਕੱਲ ਨੂੰ ਕਰਾਂਗੇ। ਪਰ ਨੀਚੇ ਡਰਾਇੰਗ ਰੂਮ ਰਹਿੰਦਾ, ਬੈੱਡਰੂਮ ਹੋ ਗਏ ਤੇ ਕਾਫੀ ਸਾਰਾ ਕੰਮ ਆ ਜਿਹੜਾ ਉਹ ਮੈਂ ਕਰਤਾ, ਤਾਕੀਆਂ ਤੁਕੀਆਂ ਝਾੜਤੀਆਂ, ਲੌਬੀ ਦਾ ਹੋ ਗਿਆ, ਬਸ ਉੱਪਰਲਾ ਰਹਿ ਗਿਆ ਤੇ ਨੀਚੇ ਵਾਲਾ ਆਪਾਂ ਕੱਲ ਨੂੰ ਡਰਾਇੰਗ ਰੂਮ ਕਰਾਂਗੇ। ਇਸ ਕਰਕੇ ਮੈਂ ਵਾਲ ਨਹੀਂ ਧੋਏ, ਵਾਲ ਮੇਰੇ ਬਹੁਤ ਗੰਦੇ ਹੋਏ ਪਏ, ਤੁਹਾਨੂੰ ਤਾਂ ਪਤਾ ਨਹੀਂ ਲੱਗਦਾ, ਮੈਨੂੰ ਬਹੁਤ ਸਮੈਲ ਆਉਂਦੀ ਹੈ ਇਹਨਾਂ ਚੋਂ। ਪਰ ਹੁਣ ਮੈਂ ਹਵਾ ਲਵਾ ਰਹੀ ਹਾਂ ਇਹਨਾਂ ਨੂੰ, ਗਿੱਲੇ ਹੋ ਗਏ, ਮੈਂ ਮੀਂਹ 'ਚ ਵੀ ਭਿੱਜ ਗਈ ਨਾ ਅੱਜ। ਤੇ ਬਸ ਬਾਹਰ ਹੁਣ ਲੱਗੀ ਹੋਈ ਆ ਸੰਦੀਪ ਕੰਮ ਕਰਨ, ਵਿਹੜਾ ਧੋ ਰਹੀ ਆ, ਅੰਦਰ ਝਾੜੂ ਝੂੜੂ ਹੋ ਗਿਆ, ਪੋਚਾ ਲਾ ਦੂਗੀ। ਤੇ ਵੱਜ ਗਏ ਹੁਣ 12, ਟਾਈਮ ਵੀ ਬਹੁਤ ਹੋ ਗਿਆ ਤੇ ਪਰ ਹਲਕੇ ਜਿਹੇ ਹੋ ਗਏ ਕੰਮ ਕਰਕੇ। ਮੈਨੂੰ ਤਾਂ ਬੜੀ ਟੈਨਸ਼ਨ ਸੀਗੀ ਵੀ ਜਾ ਕੇ ਘਰੇ ਬਹੁਤ ਜ਼ਿਆਦਾ ਕੰਮ ਹੋਊਗਾ ਤੇ ਬਹੁਤ ਟਾਈਮ ਲੱਗੂ। ਸੱਚੀ ਟਾਈਮ ਤਾਂ ਲੱਗ ਹੀ ਰਿਹਾ, ਹੁਣ ਇੱਕ ਦਿਨ ਲੱਗ ਗਿਆ ਤੇ ਦੂਜਾ ਹੁਣ ਕੱਲ੍ਹ ਨੂੰ ਲੱਗੂਗਾ। ਪਰ ਘਰ ਸਾਫ਼ ਹੋ ਗਿਆ, ਤਸੱਲੀ ਜਿਹੀ ਹੋ ਜਾਂਦੀ ਹੈ ਇੱਕ ਵਾਰੀ। ਚਾਦਰਾਂ ਚੁਦਰਾਂ ਮੈਂ ਸਾਰੀਆਂ ਚੇਂਜ ਕਰਤੀਆਂ ਤੇ ਆਹ ਦੇਖੋ ਬੀਬੀ ਪਈ ਹੈ, ਰੈਸਟ ਫਰਮਾ ਰਹੀ ਹੈ। ਤੇ ਬੈੱਡ ਸ਼ੀਟਸ ਆਪਾਂ ਚੇਂਜ ਕਰਤੀਆਂ, ਸਾਰਾ ਆਲਾ ਦੁਆਲਾ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ ਪਹਿਲਾਂ, ਉਹ ਦੁੱਧ ਦਾ ਪਤੀਲਾ ਆਪਾਂ ਅੰਦਰ ਰੱਖਦੇ ਹੁੰਦੇ ਹਾਂ ਕਿਉਂਕਿ ਠੰਡਾ ਹੋ ਜਾਂਦਾ ਏਸੀ 'ਚ। ਤੇ ਐਨ ਸਾਫ਼ ਸੁਥਰਾ ਕਰਤਾ, ਸਾਰਾ ਸਮਾਨ ਆਪਾਂ ਚੱਕਤਾ। ਲਓ ਜੀ, ਸਾਰਾ ਖਾਲੀ ਕਰਤਾ, ਸਾਰੀਆਂ ਤਾਕੀਆਂ ਝਾੜਤੀਆਂ ਤੇ ਪਰਦੇ ਪਾਸੇ ਕਰਕੇ ਹੁਣ ਆਪਾਂ
ਹੋਰ ਸਾਫ ਸੁਥਰਾ ਸਾਫ ਜਿਹਾ ਹੋਵੇ ਸਾਰਾ ਕੁਝ, ਫੇਰ ਹੀ ਜੀ ਲੱਗਦਾ।
ਹਾਂ, ਫਿਰ ਜੀ ਲੱਗਦਾ ਬੀਬੀਆਂ ਦੀ ਜਦੋਂ ਸਾਰਾ ਘਰ ਸਾਫ਼ ਹੋਵੇ।
ਸਾਫ ਸਾਫ ਹੋਵੇ ਘਰ।
ਤੇ ਹੁਣ ਸਾਨੂੰ ਵਧੀਆ ਲੱਗ ਰਿਹਾ, ਹੁਣ ਅਸੀਂ ਭੈਣ ਜੀ ਦੀ ਵੇਟ ਕਰ ਰਹੇ ਹਾਂ, ਗੈਸਟ ਆ ਜਾਣਗੇ ਹੁਣ ਸਾਡੇ,
ਆਹ ਫਿਰ ਚਾਹ ਕਰਾਂਗੇ ਉਹਦੇ ਆਉਣ ਤੇ।
ਹੋਰ ਫਿਰ ਚਾਹ ਕਰਾਂਗੇ। ਅਸੀਂ ਚਾਹ ਵੀ ਨਹੀਂ ਕਰ ਰਹੇ ਉਨੀ ਦੇਰ ਵੀ ਜਿੰਨੀ ਦੇਰ ਉਹ ਆਉਂਦੇ ਨਹੀਂ ਹੈਗੇ। ਤੇ ਚਲੋ ਰੌਣਕ ਜਿਹੀ ਹੋ ਜੂਗੀ। ਹੁਣ ਅਸੀਂ ਦੋਨੇ ਇਕੱਲੀਆਂ ਹੀ ਸੀਗੀਆਂ ਉੱਥੋਂ ਰੌਣਕ ਜੀ ਚੋਂ, ਵੈਸੇ ਤਾਂ ਉੱਥੇ ਵੀ ਅਸੀਂ ਦੋਨੋਂ ਇਕੱਲੀਆਂ ਹੀ ਸੀਗੀਆਂ ਤੇ ਉਹ ਤਾਂ ਇੱਕ ਦਿਨ ਇੱਕ ਰਾਤ ਹੀ ਰਹੇ ਹਾਂ ਬੱਚਿਆਂ ਨਾਲ ਤਾਂ ਅਸੀਂ, ਤੇ ਰਾਤ ਬਸ ਇੱਥੇ ਆ ਗਏ ਸੀਗੇ। ਚਲੋ ਹੁਣ ਭੈਣ ਜੀ ਆਉਣਗੇ, ਚਾਹ ਚੂਹ ਪੀਵਾਂਗੇ।
ਹੁਣ ਤਾਂ ਉਹਨੂੰ ਉਡੀਕੀ ਜਾਂਦੀ ਆ ਪੰਮੀ ਨੂੰ।
ਹਾਂ, ਭੈਣ ਜੀ ਨੂੰ ਉਡੀਕਦੇ ਹਾਂ, ਫੇਰ ਆਪਾਂ ਤੁਹਾਨੂੰ ਮਿਲਾਵਾਂਗੇ, ਨਾਲੇ ਚਾਹ ਪੀਵਾਂਗੇ। ਠੀਕ ਹੈ ਜੀ। ਜਿਹੜਾ ਇਹ ਵਾਲਾ ਬੈੱਡ ਹੈ, ਸੌਰੀ ਸੋਫਾ ਹੈ, ਸੋਫਾ ਕਮ ਬੈੱਡ ਹੈ, ਤੇ ਅਸੀਂ ਇਸ ਲਈ ਇੱਥੇ ਇਹਨੂੰ ਰੱਖ ਲੈਂਦੇ ਹੁੰਦੇ ਹਾਂ। ਪਰ ਮੈਨੂੰ ਇਹ ਵਧੀਆ ਲੱਗਦਾ ਹੁੰਦਾ ਬੈਠਣ ਨੂੰ। ਪੋਲਾ ਤਾਂ ਨਹੀਂ ਹੈਗਾ ਇਹ, ਪੋਲਾ ਤਾਂ ਉਹ ਵਾਲਾ ਜ਼ਿਆਦਾ ਹੈ, ਤੇ ਪਰ ਇਹ ਮੈਂ ਇੱਥੇ ਰੱਖ ਲੈਂਦੀ ਹੁੰਦੀ ਹਾਂ ਵੀ ਚੱਲ ਜਦੋਂ ਕੋਈ ਆਉਂਦਾ, ਜੇ ਲੋੜ ਪਵੇ ਤਾਂ ਇਹਨੂੰ ਬੈੱਡ ਵਾਂਗੂ ਬੈੱਡ ਬਣਾ ਲੈਂਦੇ ਹਾਂ ਅਸੀਂ, ਤੇ ਚੱਲ ਇੱਥੇ ਪੈ ਵੀ ਜਾਂਦੇ ਹਾਂ। ਫਿਰ ਆਪਦਾ ਘਰ ਨਾਲੇ ਜੇ ਆਪਦੇ ਘਰ 'ਚ ਜਿੱਥੇ ਜੀਅ ਕੀਤਾ ਉੱਥੇ ਸਮਾਨ ਨਾ ਰੱਖਿਆ ਤੇ ਫਿਰ ਆਪਾਂ ਕਿਹਦੇ ਘਰ 'ਚ ਰੱਖਾਂਗੇ? ਠੀਕ ਹੈ। ਸੋ ਆਪਣਾ ਘਰ ਹੈ, ਜਿੱਥੇ ਮਰਜ਼ੀ ਸਮਾਨ ਰੱਖੀਏ, ਜਿੰਨਾ ਮਰਜ਼ੀ ਸਮਾਨ ਰੱਖੀਏ। ਸੋ ਦੋ ਸੋਫੇ ਆ ਜਿਹੜੇ ਉਹ ਬੈੱਡਰੂਮ 'ਚ ਰੱਖ ਰੱਖਣੇ, ਜੀਅ ਕਰਦਾ ਇਹਨੂੰ ਮੈਂ ਲੌਬੀ 'ਚ ਕਰ ਦਿੰਦੀ ਹੁੰਦੀ ਹਾਂ ਖਿੱਚ ਕੇ, ਤੇ ਜੇ ਜੀਅ ਕਰਦਾ ਫਿਰ ਮੈਂ ਇੱਥੇ ਲਿਆਉਣੀ ਆ। ਜਦੋਂ ਪਹਿਲਾਂ ਬੱਚੇ ਆਏ ਹੋਏ ਸੀ, ਭਤੀਜਾ ਭਤੀਜੀ ਦੇ ਸਿਸਟਰ ਵੀ ਆਈ ਸੀ, ਉਦੋਂ ਅਸੀਂ ਅੰਦਰ ਕੀਤਾ ਸੀ, ਉਦੋਂ ਅਸੀਂ ਰਾਤ ਨੂੰ ਇਹਨੂੰ ਬੈੱਡ ਬਣਾ ਲੈਂਦੇ ਸੀ। ਪਰ ਮੈਨੂੰ ਇਹ ਵਧੀਆ ਲੱਗਦਾ ਪਿਆ ਇੱਥੇ, ਚੰਗਾ ਲੱਗਦਾ। ਚਲੋ ਮਰਜ਼ੀ ਹੈ, ਜਿੱਥੇ ਜੀਅ ਕਰਦਾ ਕਰ ਦਈਦਾ ਖਿੱਚ ਕੇ, ਹੈ ਨਾ। ਸੈਟਿੰਗ ਚੇਂਜ ਹੁੰਦੀ ਰਹਿੰਦੀ ਹੈ, ਬਦਲਦੀ ਰਹਿੰਦੀ ਹੈ, ਨਾਲੇ ਚੰਗਾ ਲੱਗਦਾ।
ਲਓ ਬਈ, ਆਪਾਂ ਸਵੇਰ ਦੇ ਉਡੀਕ ਰਹੇ ਸੀਗੇ ਨਾ, ਆਦੇਸ਼ ਦੇ ਭੂਆ ਜੀ ਨੂੰ ਪਹੁੰਚ ਗਏ ਤੇ ਅਸੀਂ ਉਹਨਾਂ ਨੂੰ ਚਾਵਲ ਵੀ ਬਣਾ ਕੇ ਖਵਾਤੇ। ਆ ਦੇਖੋ ਪਲੇਟਾਂ ਖਾਲੀ ਤੇ ਬੀਬੀ ਲੈ ਕੇ ਜਾ ਰਹੀ ਆ ਹੁਣ। ਤੇ ਆਇਆਂ ਨੂੰ ਘੰਟਾ ਕੁ ਹੋ ਗਿਆ, ਹਾਂ ਘੰਟਾ ਹੋ ਗਿਆ, ਬੜੀ ਮੁਸ਼ਕਿਲ ਘਰੋਂ ਨਿਕਲੇ ਨੇ ਇਹ।
ਘੰਟਾ ਹੋ ਗਿਆ। ਮੁਸ਼ਕਲ ਨਿਕਲੀ ਹਾਂ। ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਲਓ ਬਈ ਭੈਣ ਜੀ ਦੀ ਸਤਿ ਸ਼੍ਰੀ ਅਕਾਲ ਮੰਨੋ ਸਾਰੇ।
ਹਾਂ, ਸਾਰੇ ਮੰਨੋ।
ਤੇ ਹੁਣ ਭੈਣ ਜੀ ਰਹਿਣਗੇ ਆਪਣੇ ਕੋਲੇ ਹਫਤਾ, ਰੋਜ਼ ਮਿਲਿਆ ਕਰਿਓ ਤੁਸੀਂ ਇਹਨਾਂ ਨੂੰ।
ਹਮ, ਹਮ,
ਮੈਂ ਤੁਹਾਨੂੰ ਵੀਡੀਓ 'ਚ ਦੱਸਦੀ ਹੁੰਦੀ ਸੀਗੀ ਵੀ ਜਦੋਂ ਭੈਣ ਜੀ ਨੇ ਕਹਿਤਾ ਵੀ ਆ ਜਾ ਹੁਣ ਮੈਂ ਫ੍ਰੀ ਹਾਂ, ਮੈਂ ਉਦੋਂ ਜਾਊਂਗੀ।
ਹਮ, ਹਮ।
ਤੇ ਬਸ ਆਪਾਂ ਵੀ ਆ ਗਏ, ਭੈਣ ਜੀ ਵੀ ਆ ਗਏ। ਚਲੋ ਹੁਣ ਆਪਾਂ ਮਿਲਾਉਂਦੇ ਰਹਿਣਾ ਤੁਹਾਨੂੰ, ਰੋਜ਼ ਮਿਲਦੇ ਰਹਿਣਗੇ, ਇਹ ਗੱਲਾਂ ਬਾਤਾਂ ਇਹਨਾਂ ਦੀਆਂ ਸੁਣਾਉਂਦੇ ਰਹਾਂਗੇ। ਲਓ ਜੀ, ਮੈਂ ਤੇ ਭੈਣ ਜੀ ਜਾਏ ਬਾਜ਼ਾਰ, ਤੇ ਬਾਜ਼ਾਰ ਕਰਤਾ ਮਹਿੰਗਾ।
ਭੈਣ ਜੀ ਨੇ ਲਵਾਤੇ ਪੈਸੇ ਵਾਲੇ।
ਭੈਣ ਜੀ ਨੇ ਅੱਜ ਪੈਸੇ ਬਹੁਤ ਲਵਾਤੇ ਮੇਰੇ। ਲਓ ਭਰਤੀ ਕਿਚਨ ਲਿਆ ਕੇ ਸਮਾਨ ਦੇ ਨਾਲ, ਕੋਈ ਚੀਜ਼ ਨਹੀਂ ਛੱਡੀ, ਸਬਜ਼ੀਆਂ, ਫਰੂਟ। ਆ ਕੀ ਹੈ?
ਇਹ ਆਹ
ਹੈਂ?
ਖੱਖੜੀਆਂ ਜਿਹੀਆਂ ਜਿਹੜੀਆਂ।
ਅੱਛਾ, ਖੱਖੜੀਆਂ, ਖੀਰੇ, ਆਲੂ। ਲੈ, ਕੀ ਇਹ ਨੱਕ ਨਹੀਂ ਵੱਢਦੀ, ਕਿਹਦਾ ਨੱਕ ਨਹੀਂ ਵੱਢਦੀ ਕਹਿੰਦੀਆਂ ਹੁੰਦੀਆਂ ਕਰਦ, ਕੀ ਕਹਿੰਦੇ ਹੁੰਦੇ, ਰੁੱਸੀ ਰੰਨ ਦਾ।
ਲੈ, ਰੁੱਸੀ ਰੰਨ ਦਾ, ਰੁੱਸੀ ਰੰਨ ਦਾ ਨੱਕ ਨਹੀਂ ਵੱਢਦੀ।
ਹਾਂ, ਕਰਦ ਤਾਂ ਰੁੱਸੀ ਰੰਨ ਦਾ ਨੱਕ ਨਹੀਂ ਵੱਢਦੀ, ਲਿਫਾਫਾ ਕਿੱਥੋਂ ਵੱਢੂ। ਚਲੋ ਬਈ, ਖਰਬੂਜਾ ਇੱਕ ਖਰਬੂਜਾ ਹੈ ਨਾ,
ਹੂੰ, ਖੱਖੜੀ
ਟਮਾਟਰ,
ਆ, ਚੁੱਪੜ ਚਟਨੀ ਵਾਲੇ।
ਚਿੱਬੜ ਐਡੇ ਵੱਡੇ
ਹਾਂ, ਚੁੱਪੜ ਹੈ ਚਟਨੀ ਵਾਲੇ, ਹੋਰ ਵੱਡੇ ਚੁੱਪੜ ਆ।
ਐਡੇ ਵੱਡੇ। ਅੱਛਾ,
ਆ ਆਲੂ।
ਆਲੂ ਤਾਂ ਉਹ ਸਟੈਂਡ ਦੇ ਵਿੱਚ ਹੀ ਪਾ ਦਾਂਗੇ, ਉਹ ਪਿਆ ਜਿਹੜਾ, ਪਿਆਜ਼ ਇੱਕ ਥਾਂ ਕਰ ਦਾਂਗੇ।
ਹਾਂ ਹਮ,
ਤੇ ਆਹ ਸਬਜ਼ੀਆਂ ਰੱਖ ਦਿੰਦੇ ਹਾਂ ਫਰਿੱਜ 'ਚ, ਤੇ ਅੰਬ ਵੀ ਐਂ ਰੱਖ ਦੋ ਲਿਫਾਫੇ।
ਹਾਂ, ਲਿਫਾਫੇ ਰੱਖਣੇ।
ਹਾਂ, ਸਾਰੀਆਂ ਸਬਜ਼ੀਆਂ ਰੱਖ ਦਿੰਦੇ ਹਾਂ ਫਰਿੱਜ 'ਚ।
ਹੁਣ ਤਾਂ ਆਲੂ ਵੀ ਵਿੱਚ ਹੀ ਰੱਖਣੇ ਪੈਂਦੇ ਆ।
ਹਾਂ, ਆਲੂ ਵੀ ਵਿੱਚ ਹੀ ਰੱਖਦੇ ਹੁੰਦੇ ਆ ਵੈਸੇ ਤਾਂ, ਨਹੀਂ ਤਾਂ ਖਰਾਬ ਹੋ ਜਾਂਦੇ ਬਾਹਰ ਗਰਮੀ ਨਾਲ।
ਆ ਨਿੰਬੂ, ਆ ਖੀਰਾ, ਕੇਲਾ।
ਨਿੰਬੂ। ਲਓ ਵੀ ਭੈਣ ਜੀ ਨੂੰ ਸਾਰਾ ਕੁਝ ਖਵਾ ਦੇਣਾ,
ਮੋਟੀ ਹੋ ਕੇ ਜਾਣਾ।
ਮੋਟੀ ਹੋ ਕੇ ਜਾਣਾ ਹੈ ਪੇਕਿਆਂ ਤੋਂ। ਚੱਕੋ ਫਿਰ, ਰੱਖ ਦੋ ਫਰਿੱਜ ਸਾਰਾ ਕੁਝ, ਖੀਰੇ, ਨਿੰਬੂ, ਆਲੂ, ਟਮਾਟਰ। ਲਓ,
ਹੁਣ ਤਾਂ ਆਪਣੇ ਇਹ ਵੀ ਦੋ।
ਇਹ ਧੋਣ ਵਾਲਾ ਹੈ।
ਲਓ ਜੀ, ਸਮਾਨ ਆਪਾਂ ਹੁਣ ਸਾਂਭ ਦਾਂਗੇ ਤੇ ਵਲੌਗ ਹੋ ਜਾਊਗਾ ਲੰਬਾ। ਹੁਣ ਆਪਾਂ ਵਲੌਗ ਇੱਥੇ ਖਤਮ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।